ਕੰਮ ਖਤਰੇ ਵਾਲਾ। ਆ ਗਿਰ ਗਿਆ ਜੀ। ਹਾਂਜੀ ਮਿੱਤਰੋ, ਸੁਪਰ ਸੀਡਰ ਪਾ ਲਿਆ ਜੀ, ਚੱਲੇ ਆ ਹੁਣ ਘਰ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਵਲੌਗ ਦੇ ਵਿੱਚ ਤੁਹਾਡਾ ਸਵਾਗਤ ਆ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਅਸੀਂ ਵੀ ਸਾਰੇ ਵਧੀਆ। ਤੇ ਅੱਜ ਅਸੀਂ ਚੱਲੇ ਆ ਇੱਧਰ ਮੁੰਡੇ ਨੂੰ ਸਕੂਲ ਛੱਡਣ, ਤੁਹਾਨੂੰ ਵੀ ਦਿਖਾਉਂਦੇ ਆ ਜੀ ਇਹਦਾ ਸਕੂਲ ਚੱਲ ਕੇ। ਜੀ ਮੁੰਡੇ ਨੂੰ ਲੱਗੇ ਆ ਜੀ ਛੱਡਣ, ਆ ਇਹਦਾ ਸਕੂਲ ਆ ਜੀ।
ਇੱਧਰ ਦਾ ਮੂੰਹ ਕਾ ਵਾਲਾ।
ਤੇ ਹਾਂਜੀ, ਆਪਾਂ ਮੁੰਡੇ ਨੂੰ ਸਕੂਲ ਛੱਡ ਕੇ ਆ ਗਏ ਆ ਜੀ। ਤੇ ਇੱਧਰ ਦੇਖੋ ਮੁੰਡਿਆਂ ਦੀ ਗੋਭੀ ਆ ਜੀ, ਇੱਥੋਂ ਵੱਢਣੀ ਆ ਜੀ ਅੱਜ ਗੋਭੀ ਦੇ ਦੋ ਥੈਲੇ। ਆ ਦੇਖੋ ਜੀ।
ਸੇਲ ਆ।
ਇਹ ਫੋਰ ਸੇਲ ਆ ਜੀ, ਜੇ ਕਿਸੇ ਨੇ ਲੈਣੀ ਹੋਵੇ। ਆ ਜੀ ਆਪਣੀ ਕਣਕ ਦੇਖੋ ਫਿਰ, ਤੇ ਉਹ ਆ ਜੀ ਆਪਣੇ ਚਾਚੇ ਹੁਣਾਂ ਦੀ ਸਰੋਂ ਸਾਰੀ ਹੋਈ ਜੀ। ਦੇਖੋ ਫਿਰ, ਗੁੱਲੀ ਡੰਡਾ ਮਰ ਗਿਆ।
ਮਰ ਗਿਆ, ਇੰਨੀ ਤਾਂ ਕੈੜੀ ਦਵਾਈ ਆ, ਦੇਖ ਤਾਂ ਸਹੀ।
ਦੇਖੋ ਜੀ, ਜ਼ਿਆਦਾ ਕੰਮ ਵਧਾਤਾ।
ਸ਼ੰਕਰ ਨੇ ਸਪਰੇਅ ਕਰੀ ਆ।
ਪੱਤੇ ਉਹ ਫੂਕਤੇ ਜੀ ਕਣਕ ਦੇ। ਜ਼ਿਆਦਾ ਕੰਮ ਕੈੜਾ ਕਰਿਆ ਹੋਇਆ ਜੀ। ਇੱਧਰ ਵੀ ਦੇਖੋ ਕਿਵੇਂ ਵਿੱਚ ਪੀਲੀ ਕਰਤੀ। ਮਰ ਗਿਆ ਗੁੱਲੀ ਡੰਡਾ ਓਏ।
ਮੁੰਡਾ ਕਹਿੰਦਾ ਤਾਂ ਗੁੱਲੀ ਡੰਡਾ ਨਹੀਂ ਮਰਦਾ, ਚੱਕ ਗੁੱਲੀ ਡੰਡਾ ਤਾਂ ਕਰਤਾ ਖਤਮ।
ਦੇਖੋ ਜੀ, ਮਾਰਤਾ ਗੁੱਲੀ ਡੰਡਾ ਸਾਰਾ। ਆ ਜੀ ਆਪਣੇ ਚਾਚੇ ਹੁਣਾਂ ਦੀ ਸਰੋਂ ਤੇ ਉਧਰ ਹੈਗਾ ਜੀ ਇੱਕ, ਦੇਖੋ ਫਿਰ। ਤੇ ਹਾਂਜੀ ਮਿੱਤਰੋ, ਅੱਜ ਆਪਾਂ ਢੋਣੀ ਆ ਜੀ ਤੂੜੀ ਤੇ ਆਪਾਂ ਚੱਲੇ ਆ ਟਰਾਲੀ ਲੈਣ ਤੇ ਤੁਹਾਨੂੰ ਦਿਖਾਉਂਦੇ ਆ ਜੀ ਉੱਥੇ ਚੱਲ ਕੇ। ਬਾ ਪਹੁੰਚਣੇ ਵਾਲੇ ਆ ਜੀ।
ਓ ਇਹਦੇ ਨੱਤ ਨੂੰ ਤਾਂ ਪਾ ਦੋ।
ਤੇ ਇੱਧਰ ਦੇਖੋ ਜੀ ਕੰਮ।
ਖਤਰੇ ਵਾਲਾ ਹੀ ਆ ਭਾਊ।
ਕੰਮ ਖਤਰੇ ਵਾਲਾ ਹੀ ਆ ਜੀ ਇੱਧਰ।
ਤਿੰਨ ਚਾਰ ਜਾਣੇ ਬੰਨ੍ਹਦੇ ਇਹਨੂੰ।
ਦੇਖੋ ਜੀ, ਇਹ ਹੈ ਜੀ ਪਹਿਲਵਾਨ ਝੋਟਾ।
ਉਮਰ ਹਜੇ ਇਹਦੀ 6 ਮਹੀਨੇ ਦੀ ਹੈ।
ਬਸ।
ਹਾਂ।
ਤੇ ਕੰਮ ਖਤਰੇ ਵਾਲਾ ਹੀ ਹੈ ਜੀ। ਉਹ ਦੇਖੋ, ਆਹ ਸਾਹਮਣੇ ਖੜੀ ਹੈ ਜੀ ਟਰਾਲੀ ਤੇ ਉਹ ਆਪਾਂ ਚੱਲ ਕੇ ਪਾਉਣੀ ਆ ਜੀ ਹੁਣ। ਚਲੋ ਜੀ, ਟਰਾਲੀ ਪਾ ਕੇ ਮਿਲਦੇ ਆ ਤੁਹਾਨੂੰ। ਟਰਾਲੀ ਲਿੱਤੀ ਹੈ ਜੀ ਆਪਾਂ ਪਾ, ਤੁਹਾਨੂੰ ਤੇ ਕੁੱਪਾਂ ਕੋਲ ਜਾ ਕੇ ਮਿਲਦੇ ਆ ਜੀ ਹੁਣ। ਤੂੰ ਕੰਮ ਖਤਰੇ ਵਾਲਾ। ਆ ਗਿਰ ਗਿਆ ਜੀ। ਆਹ ਦੇਖੋ ਜੀ ਮੁੰਡਾ। ਆਹ ਕਰਤਾ ਕੰਮ ਕੈੜਾ।
ਸੀਨ ਮਿਸ ਹੋ ਗਿਆ।
ਸੀਨ ਮਿਸ ਹੋ ਗਿਆ। ਲੱਗਿਆ ਤਾਂ ਮੈਂ ਬਣਾਉਣ, ਕੰਮ ਖਤਰੇ ਆ।
ਕੰਮ ਖਤਰੇ ਵਾਲਾ ਹੀ ਆ।
ਗਿਆ ਜੀ, ਕੁੱਪ ਦੇ ਵਿੱਚੋਂ ਨਿਕਲਿਆ ਬੰਦਾ 2 ਸਾਲਾਂ ਬਾਅਦ। ਤੇ ਹਾਂਜੀ ਮਿੱਤਰੋ, ਕਿਵੇਂ ਲੱਗਦੇ ਹੁੰਦੇ ਆ ਜੀ ਵਲੌਗ, ਜ਼ਰੂਰ ਦੱਸਿਆ ਕਰੋ ਤੇ ਵੱਧ ਤੋਂ ਵੱਧ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਜੀ। ਤੇ ਸਾਨੂੰ ਦੱਸਿਆ ਕਰੋ ਜੀ ਕਿਵੇਂ ਲੱਗਦੇ ਹੁੰਦੇ ਨੇ ਵਲੌਗ, ਤੇ ਜੇ ਕੋਈ ਗਲਤੀ ਹੁੰਦੀ ਹੈ ਤਾਂ ਸਾਨੂੰ ਉਹ ਵੀ ਦੱਸ ਦਿਆ ਕਰੋ, ਉਹ ਵੀ ਅਸੀਂ ਅੱਗੇ ਤੋਂ ਸੁਧਾਰ ਕਰਾਂਗੇ ਜੀ। ਤੇ ਹੁਣ ਲੱਗੇ ਆਪਾਂ ਟਰਾਲੀ ਭਰਨ, ਦੇਖੋ ਜੀ।
ਤੂੰ ਤੇਜ਼ ਤੇਜ਼ ਕੱਢ, ਕੋਈ ਨਹੀਂ ਸਾਲਾ, ਉਹ ਤਾਂ ਮਿਲ ਜੂ।
ਦੇਖੋ, ਲੱਗਿਆ ਹੁਣ ਟਰਾਲੀ ਭਰਨ, ਦਿਖਾਉਂਦੇ ਜੀ ਤੁਹਾਨੂੰ ਅੱਗੇ ਵੀ। ਇੱਧਰ ਲੱਗੇ ਹੋਏ ਆ ਜੀ ਉਹ ਤੂੜੀ ਭਰਨ ਤੇ ਇੱਧਰ ਅਸੀਂ ਲੱਗੇ ਹੋਏ ਆ ਜੀ ਘੁੰਮਣ। ਆਹ ਜੀ ਪਟਰੀ ਰੇਲ ਦੀ ਤੇ ਇੱਧਰ ਹੈਗਾ ਜੀ ਆਹ ਸਾਡਾ ਪਿੰਡ ਸਾਰਾ। ਦੇਖੋ ਫਿਰ।
ਵਿਊ ਚੈੱਕ ਕਰ।
ਇਹ ਆ ਜੀ ਸਾਰਾ ਸਾਡਾ ਪਿੰਡ ਤੇ ਅਸੀਂ ਫਿਰਦੇ ਆਂ ਜੀ ਟ੍ਰੇਨ ਦੀ ਪਟਰੀ ਤੇ ਘੁੰਮਦੇ। ਤੇ ਦੇਖੋ, ਕਰਨ ਕਿਆ ਚੱਲੇ ਆ ਵੈਸੇ ਆਪਾਂ ਇੱਧਰ ਨੂੰ? ਚਲੋ, ਇਹ ਭਰਦੇ ਆ ਉਰੇ ਟਰਾਲੀ ਤੇ ਆਪਾਂ ਘਰਾਂ ਜਾ ਕੇ ਦੋ ਕੁ ਕੰਮ ਕਰੀਏ ਤੇ ਫੇਰ ਆਉਂਦੇ ਆ ਇੱਥੇ ਨੂੰ। ਚਲੋ, ਆਪਾਂ ਚੱਲਦੇ ਆ ਮੋਟਰਸਾਈਕਲ ਤੇ, ਫੇਰ ਮਿਲਦੇ ਆ ਤੁਹਾਨੂੰ ਆ ਕੇ। ਤੇ ਹਾਂਜੀ ਮਿੱਤਰੋ, ਆਪਾਂ ਲੱਗੇ ਆ ਸਪਰੇਅ ਕਰਨ ਗੱਠਿਆਂ ਤੇ, ਕਰਦੇ ਆ ਤੇ ਨਾਲੇ ਤੁਹਾਨੂੰ ਦਿਖਾਉਂਦੇ ਆ ਚੱਲ ਕੇ। ਤੇ ਆਹ ਨੇ ਜੀ ਆਪਣੇ ਗੱਠੇ, ਕਰਦੇ ਆ ਸਪਰੇਅ ਤੇ ਦਿਖਾਉਂਦੇ ਆ ਤੁਹਾਨੂੰ, ਮਿਲਦੇ ਆ ਫੇਰ ਬਾਅਦ ਚੋਂ ਟਰਾਲੀ ਕੋਲ ਜਾ ਕੇ। ਤੇ ਥੋੜੇ ਲਾਏ ਹੋਏ ਨੇ ਜੀ ਆਪਾਂ ਮਿੱਤਰੋ, ਆਪਣੇ ਘਰ ਜੋਗੇ ਓ। ਕਰਦੇ ਆ ਸਪਰੇਅ ਤੇ ਮਿਲਦੇ ਆ ਬਾਅਦ ਚੋਂ ਫਿਰ ਕਰਕੇ ਵਿਹਲੇ ਹੋ ਕੇ। ਸਪਰੇਅ ਤਾਂ ਦਿੱਤੀ ਆਪਾਂ ਕਰ, ਹੁਣ ਚੱਲੇ ਆਪਾਂ ਟਰਾਲੀ ਕੋਲ ਨੂੰ, ਚੱਲ ਕੇ ਦੇਖਦੇ ਆ ਕਿੰਨੀ ਕੁ ਟਰਾਲੀ ਭਰਤੀ ਉਹਨਾਂ ਨੇ, ਤੁਹਾਨੂੰ ਵੀ ਦਿਖਾਉਂਦੇ ਆ ਨਾਲ ਦੀ ਨਾਲ। ਚਲੋ ਜੁੜੇ ਰਹੋ ਜੀ ਵਲੋਗ ਦੇ ਨਾਲ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਮਿਲਦੇ ਆ ਤੁਹਾਨੂੰ ਉੱਥੇ ਜਾ ਕੇ ਜੀ। ਆਪਾਂ ਪਹੁੰਚ ਗਏ ਜੀ ਗਾਹਾਂ ਟਰਾਲੀ ਕੋਲ। ਤੇ ਦੇਖੋ ਜੀ ਮੁੰਡਾ ਬੈਠਾ ਟਰੈਕਟਰ ਦੇ ਉੱਪਰ। ਦੇਖੋ, ਆਪਾਂ ਪਹੁੰਚ ਗਏ ਜੀ ਟਰਾਲੀ ਕੋਲ, ਦਿਖਾਉਂਦੇ ਆ ਤੁਹਾਨੂੰ। ਪੰਡਾਂ ਬੰਨ੍ਹਤੀਆਂ, ਕਿੰਨੀਆਂ ਪੰਡਾਂ ਬੰਨ੍ਹਤੀਆਂ ਇਹਨਾਂ ਨੇ?
30 ਕੁ ਬੰਨ੍ਹਤੀਆਂ।
ਕਿੰਨੀਆਂ ਰਹਿ ਗਈਆਂ?
30 ਕੁ ਪੰਡਾਂ, ਕੱਲ੍ਹ ਨੂੰ ਆਪਣਾ ਫੇਰ ਲਾਵਾਂਗੇ, ਚਾਰ ਪੰਜ ਗੇੜੇ ਲੱਗਣਗੇ।
ਕਰਨਾ ਜੀ ਅੱਜ ਮੁੰਡਿਆਂ ਨੇ ਕੁੱਪ ਖਾਲੀ ਇਹਨਾਂ ਨੇ।
ਇਹਨਾਂ ਨੇ ਕਿਹਾ ਤੂੰ ਨਾਲ ਆ।
ਦੇਖੋ।
ਫਿਰਦਾ ਗੇੜੇ ਦਿੰਦਾ।
ਆ ਲੱਗੇ ਆ ਜੀ ਲੱਦਣ ਹੁਣ ਟਰਾਲੀ। ਪੰਡਾਂ ਤਾਂ ਦਿੱਤੀਆਂ ਭਰ ਜੀ ਇਹਨਾਂ ਨੇ ਸਾਰੀਆਂ। ਦੇਖੋ ਮਿੱਤਰੋ, ਲੱਗਿਆ ਹੁਣ ਤੂੜੀ ਲੱਦਣ ਤੇ ਉੱਪਰ ਦੇਖੋ ਜੀ ਟ੍ਰੇਨ। ਦੇਖੋ ਜੀ। ਇਹ ਆ ਜੀ ਸਵਾਰੀ ਵਾਲੀ ਟ੍ਰੇਨ। ਅੰਮ੍ਰਿਤਸਰ ਤੋਂ ਮੁੰਬਈ ਜਾ ਰਹੀ ਹੈ ਜੀ ਇਹ ਹੁਣ। ਦੇਖੋ। ਤੇ ਇੱਧਰ ਲੱਗੇ ਹੋਏ ਨੇ ਜੀ ਟਰਾਲੀ ਲੱਦਣ ਬੰਦੇ। ਕੰਮ ਕੈੜਾ ਆ।
ਆ ਜਾ ਫਿਰ।
ਤੇ ਹਾਂਜੀ ਮਿੱਤਰੋ, ਟਰਾਲੀ ਲਿੱਤੀ ਆਪਾਂ ਲੱਦ ਤੇ ਹੁਣ ਚੱਲਦੇ ਆਂ ਘਰ ਨੂੰ। ਆਹ ਦੇਖੋ ਮੁੰਡੇ ਦਾ ਜ਼ੋਰ ਲੱਗਿਆ ਹੋਇਆ ਇੱਧਰ ਜਾਂਦਾ। ਕੰਮ ਆ ਜੱਟ, ਬਾਹਲਾ ਹੀ ਕੰਮ ਆ ਮੁੰਡਾ ਕਹਿੰਦੇ। ਤੇ ਹਾਂਜੀ ਮਿੱਤਰੋ, ਤੂੜੀ ਲਿੱਤੀ ਆਪਾਂ ਲੱਦ, ਦੇਖੋ। ਤੇ ਚੱਲਦੇ ਹੁਣ ਆਪਾਂ ਪਿੰਡ ਨੂੰ, ਮਿਲਦੇ ਆ ਤੁਹਾਨੂੰ ਪਿੰਡ ਜਾ ਕੇ। ਚਲੋ ਜੀ।
ਤੇ ਹਾਂਜੀ ਮਿੱਤਰੋ, ਹੁਣ ਆਪਾਂ ਚੱਲੇ ਆਂ ਸਟੈਡੀ 'ਚ ਰੂਟਾਵੇਟਰ ਪਾਉਣ। ਇਹ ਆ ਜੀ ਨਵਾਂ ਹਾਲੈਂਡ ਆਪਣੇ ਚਾਚੇ ਉਹਨਾਂ ਦਾ। ਹੁਣ ਲੱਗਿਆ ਹੁੱਕ ਖੋਲਣ, ਹੁੱਕ ਖੋਲ ਕੇ ਤੁਹਾਨੂੰ ਮਿਲਦੇ ਆ। ਤੇ ਹਾਂਜੀ ਮਿੱਤਰੋ, ਆਪਾਂ ਆਹ ਸੁਪਰ ਸੀਡਰ ਪਾ ਕੇ ਲੈ ਕੇ ਜਾਣਾ, ਪਾਉਨੇ ਆ। ਟਰੈਕਟਰ ਬਾਹਰ ਖੜਾ ਗੇਟ ਤੇ, ਤੇ ਪਾ ਕੇ ਮਿਲਦੇ ਆ ਤੁਹਾਨੂੰ ਪਿੰਡ ਜਾ ਕੇ। ਹਾਂਜੀ ਮਿੱਤਰੋ, ਸੁਪਰ ਸੀਡਰ ਪਾ ਲਿਆ ਜੀ, ਚੱਲੇ ਆ ਹੁਣ ਘਰ ਨੂੰ। ਤੇ ਹਾਂਜੀ ਮਿੱਤਰੋ, ਪਾ ਲਿਆ ਸੁਪਰ ਸੀਡਰ ਤੇ ਹੁਣ ਆਪਾਂ ਚੱਲੇ ਆ ਘਰ ਨੂੰ। ਤੁਹਾਨੂੰ ਇਹਦੀ ਪਰਫਾਰਮੈਂਸ ਵੀ ਚੈੱਕ ਕਰਾਵਾਂਗੇ ਚੱਲਦੇ ਦੀ। ਦੇਖੋ। ਤੇ ਹਾਂਜੀ ਮਿੱਤਰੋ, ਦੇਖੋ ਚੱਲਦਾ। ਤੇ ਲਓ ਜੀ, ਖੇਤ ਦਾ ਦਿੱਤਾ ਵਾਹ। ਹੁਣ ਲਾਉਨੇ ਆ ਜੀ ਸਾਈਡਾਂ ਵਾਲੇ ਗੇੜੇ ਦੁਬਾਰਾ ਤੇ ਬਾਅਦ ਚੋਂ ਮਿਲਦੇ ਆ ਤੁਹਾਨੂੰ, ਦਿਖਾਉਨੇ ਆ। ਖੇਤ ਦਾ ਦਿੱਤਾ ਵਾਹ ਸਾਰਾ। ਚੱਲ ਚੱਲ, ਸਾਰਾ ਸਮਾਰ ਕੇ। ਛੇਤੀ। ਤੇ ਹਾਂਜੀ, ਸੁਪਰ ਸੀਡਰ ਦਿੱਤਾ ਆਪਾਂ ਖੋਲ ਤੇ ਹੁਣ ਆਪਾਂ ਚੱਲੇ ਆ ਘਰ ਨੂੰ, ਮਿਲਦੇ ਆ ਘਰ ਜਾ ਕੇ। ਓਕੇ। ਤੇ ਦੇਖੋ ਮੁੰਡੇ ਨੇ ਗੋਭੀ ਦੇ ਵੱਢ ਤੇ ਜੀ, ਕਹਿੰਦੇ ਦੋ ਲਿਫਾਫੇ ਥੈਲੇ। ਕਿਆ ਕਰਨਾ ਜੀ ਇਸ ਗੋਭੀ ਦਾ?
ਗੁਰਦੁਆਰੇ ਜਾਊ।
ਪਾਵੀਆਂ?
ਹਾਂ, ਲੈ ਫੜ ਮਾੜਾ ਥੈਲਾ।
ਦੇਖੋ ਫੇਰ ਗੋਭੀ ਮੁੰਡਿਆਂ ਦੀ ਫੋਰ ਸੇਲ ਹੈ ਜੀ, ਜੇ ਲੈਣੀ ਹੈ ਕਿਸੇ ਨੇ।
50,000 ਓਨਲੀ।
50,000।
ਹਾਂ, 50,000 ਓਨਲੀ।
ਚੱਕੀ ਦਾ।
ਅੰਗਰੇਜ਼ੀ ਜੀ ਤਾਂ ਸਾਨੂੰ ਇੰਨੀ ਆਉਂਦੀ ਨਹੀਂ ਯਾਰ, ਫੜ ਲਾ।
ਤੈਨੂੰ ਮੈਂ ਕੱਦਾ ਹਾਕਾਂ ਮਾਰੀ ਜਾਂਦਾ, ਤੂੰ ਕਿੱਥੇ ਤਾ?
ਉਹ ਮੈਂ ਉੱਥੇ ਬੈਠਾ ਤਾ।
ਉਹ ਥੈਲਾ ਭਰ ਵੀ ਦਿੱਤਾ।
ਭਰ ਗਿਆ ਨਾ?
ਹਾਂ, ਫੇਰ ਉੱਪਰ ਤੇ ਬੰਨ੍ਹ ਨਹੀਂ ਹੋਣਾ ਤਾਂ, ਉਹਦਾ ਗਿਰਦੇ ਜਾਣੇ ਨਾਲੇ ਨੂੰ ਉਹਦੇ ਸਮਾਂ ਕੱਢ ਕੇ ਲਿਆ। ਇਹ ਚ ਦੇਖ ਹੁਣ ਘਟਦੀ ਵੱਧਦੀ ਕਿੰਨੀ ਕੁ।
ਚਲੋ ਜੀ, ਬੰਨ੍ਹ ਲਈਏ ਅਸੀਂ ਥੈਲਿਆਂ ਨੂੰ, ਫੇਰ ਮਿਲਦੇ ਆਂ ਸ਼ਾਮ ਨੂੰ। ਠੀਕ ਆ ਜੀ।
ਬੰਨ੍ਹ ਕੇ।
ਥੈਲੇ ਬੰਨ੍ਹ ਕੇ। ਤੇ ਹਾਂਜੀ ਮਿੱਤਰੋ, ਕਿਵੇਂ ਲੱਗਿਆ ਵਲੋਗ ਜਰੂਰ ਦੱਸਿਓ। ਲਾਈਕ, ਸ਼ੇਅਰ, ਕਮੈਂਟ ਜਰੂਰ ਕਰਨਾ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਜੀ। ਧੰਨਵਾਦ।